ਤੁਸੀਂ ਜੁੜੇ ਹੋ Vasda Punjab ਨਾਲ, ਮੈਂ ਹਾਂ ਤੁਹਾਡੇ ਨਾਲ ਜੋਗਿੰਦਰ ਸਿੰਘ। ਅੱਜ ਅਸੀਂ ਕੈਨੇਡਾ ਨਾਲ ਜੁੜੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਜੁੜੇ ਰਹਿਣਗੇ ਕੈਨੇਡਾ ਤੋਂ ਅਵਤਾਰ ਸਿੰਘ ਜੀ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਅਵਤਾਰ ਸਿੰਘ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੋਗਿੰਦਰ ਸਿੰਘ ਜੀ, ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਹੈਪੀ ਨਿਊ ਈਅਰ ਸਾਰਿਆਂ ਨੂੰ।
Thank you. ਬਹੁਤ-ਬਹੁਤ ਮੁਬਾਰਕਾਂ ਸਾਰਿਆਂ ਨੂੰ। ਅਵਤਾਰ ਜੀ, ਨਵੇਂ ਸਾਲ ਤੋਂ ਬਾਅਦ ਚੜ੍ਹਦਿਆਂ ਹੀ ਪਹਿਲੇ ਹਫ਼ਤੇ 'ਚ ਜਿਹੜਾ ਕਹਿ ਲਓ ਕੈਨੇਡਾ 'ਚ ਸਿਆਸੀ ਧਮਾਕਾ ਹੋਇਆ ਔਰ ਜਸਟਨ ਟਰੂਡੋ ਦਾ ਅਸਤੀਫਾ ਆ ਰਿਹਾ, ਔਰ ਉਸ ਤੋਂ ਬਾਅਦ ਕੈਨੇਡਾ 'ਚ ਕਿਸ ਤਰ੍ਹਾਂ ਦੀਆਂ ਰਾਜਨੀਤਿਕ ਮੰਚ ਤੇ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨੇ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਔਰ ਖਾਸ ਕਰ ਜਸਟਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਜਿਹੜੀ ਸਭ ਤੋਂ ਵੱਧ ਚਰਚਾ ਹੁੰਦੀ ਹੈ ਉਹ ਪੰਜਾਬ 'ਚ ਹੁੰਦੀ ਹੈ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਵਿਦਿਆਰਥੀ ਜਾਂ ਪੰਜਾਬ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਲੰਬੇ ਸਮੇਂ ਤੋਂ ਕੈਨੇਡਾ 'ਚ ਆ ਕੇ ਵਸੇ ਹੋਏ ਨੇ। ਔਰ ਉਹਦੇ ਨਾਲ ਹੀ ਆਪਾਂ ਗੱਲਬਾਤ ਕਰ ਲਈਏ ਕਿ ਪਿਛਲੇ ਕੁਝ ਸਮੇਂ ਤੋਂ ਕੈਨੇਡਾ ਤੇ ਭਾਰਤ ਸਰਕਾਰ ਵਿੱਚ ਭਾਈ ਨਿੱਜਰ ਦੇ ਕਤਲ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਔਰ ਆਪਸੀ ਤਣਾਅ ਬਣਦਾ, ਦੋਵਾਂ ਧਿਰਾਂ ਵੱਲੋਂ ਜਿਹੜੇ ਆਪਣੇ ਡਿਪਲੋਮੇਟ ਨੇ ਉਹ ਵਾਪਸ ਬੁਲਾਏ ਜਾਂਦੇ ਨੇ, ਕਈ ਤਰ੍ਹਾਂ ਦੀਆਂ ਮਤਲਬ ਹਾਲਾਤ ਬਦਲਦੇ ਨੇ। ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ, ਮਤਲਬ ਵੱਖ-ਵੱਖ ਮੁੱਦਿਆਂ ਤੇ ਆਪਾਂ ਗੱਲਬਾਤ ਕਰੀਏ ਤਾਂ ਜਿਸ ਤਰ੍ਹਾਂ ਕੈਨੇਡਾ ਦੇ ਆਮ ਲੋਕ ਜਿਹੜੇ ਉੱਥੋਂ ਦੇ ਮੂਲ ਵਾਸੀ ਨੇ ਜਸਟਨ ਟਰੂਡੋ ਦੇ ਅਸਤੀਫੇ ਨੂੰ ਕਿਸ ਤਰ੍ਹਾਂ ਦੇਖਦੇ ਨੇ, ਪ੍ਰਵਾਸੀ ਪੰਜਾਬੀ ਕਿਸ ਤਰ੍ਹਾਂ ਦੇਖਦੇ ਨੇ, ਔਰ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਕੀ ਭਵਿੱਖ ਹੈ ਜੀ?
ਦੇਖੋ ਜੀ, ਬਹੁਤ ਤੁਸੀਂ ਗੱਲਾਂ ਕਰੀਆਂ, ਸਾਰੇ ਮੁੱਦੇ ਇੰਪੋਰਟੈਂਟ ਨੇ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪ੍ਰਾਈਮ ਮਿਨਿਸਟਰ ਜਸਟਨ ਟਰੂਡੋ ਦੇ ਪਾਰਟੀ ਦੀ ਲੀਡਰਸ਼ਿਪ ਤੋਂ ਅਸਤੀਫੇ ਤੋਂ। ਤੇ ਇਹ ਮੈਂ ਕਲੀਅਰ ਕਰਨਾ ਚਾਹੁੰਦਾ, ਕਈਆਂ ਨੂੰ ਇਹ ਲੱਗਦਾ ਵੀ ਉਹ ਪ੍ਰਾਈਮ ਮਿਨਿਸਟਰਸ਼ਿਪ ਤੋਂ ਅਸਤੀਫਾ ਨਹੀਂ ਹਜੇ ਦਿੱਤਾ ਉਹਨਾਂ ਨੇ, ਉਹਨਾਂ ਨੇ ਆਪਣੀ ਪਾਰਟੀ ਦੀ ਲੀਡਰਸ਼ਿਪ ਤੋਂ ਦਿੱਤਾ, ਪਰ ਹਾਂ, ਪਰ ਜਦ ਤੱਕ ਨਵਾਂ ਲੀਡਰ ਨਹੀਂ ਲੱਭਦਾ ਉਦੋਂ ਤੱਕ ਜਸਟਨ ਟਰੂਡੋ ਪ੍ਰਧਾਨ ਮੰਤਰੀ ਰਹਿਣਗੇ।
ਲੀਡਰਸ਼ਿਪ ਤੋਂ ਦਿੱਤਾ।
ਇਹ ਮੰਨ ਕੇ ਚੱਲੋ ਵੀ ਮਾਰਚ ਤੱਕ ਜਸਟਨ ਟਰੂਡੋ ਹੀ ਪ੍ਰਧਾਨ ਮੰਤਰੀ ਬਣੇ ਰਹਿਣਗੇ। ਤੇ ਪਰ ਲੀਡਰਸ਼ਿਪ ਤੋਂ ਛੱਡਣਾ ਦਾ ਮਤਲਬ ਇਹ ਆ ਇੱਥੇ ਵੀ ਤੁਸੀਂ ਪ੍ਰਾਈਮ ਮਿਨਿਸਟਰ ਤੋਂ ਵੀ ਤੁਹਾਨੂੰ ਰਿਜ਼ਾਈਨ ਦੇਣਾ ਪੈਣਾ। ਤੇ ਪਰ ਉਹਨਾਂ ਕੋਲੇ ਉਹਨਾਂ ਨੇ ਪ੍ਰੋਰੋਗ ਕਰਤਾ, ਇੱਥੇ ਕਹਿੰਦੇ ਨੇ ਪ੍ਰੋਰੋਗ ਕਰਨਾ ਤਾਂ ਕਿ ਸਰਕਾਰ ਚੱਲਦੀ ਰਹੂਗੀ ਜਦ ਤੱਕ ਲੀਡਰ ਨਹੀਂ ਚੁਣਦੇ। ਤੇ ਉਸ ਤੋਂ ਬਾਅਦ ਵਿਰੋਧੀ ਪਾਰਟੀਆਂ ਜਿਨ੍ਹਾਂ ਵਿੱਚ NDP ਆ ਤੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ, ਉਹਨਾਂ ਦੇ ਲੀਡਰ ਵੀ ਬੇਭਰੋਸਗੀ ਮਤਾ ਲੈ ਕੇ ਆ ਰਹੇ ਨੇ।
ਉਹਦੇ ਨਾਲ ਸਰਕਾਰ ਡਿੱਗਣੀ ਲਗਭਗ ਤੈਅ ਆ। ਤੇ
ਜਿਸ ਤਰ੍ਹਾਂ ਜਗਮੀਤ ਵੱਲੋਂ ਮੇਰੇ ਖਿਆਲ 25 ਨੂੰ ਲਿਆਂਦਾ ਜਾ ਰਿਹਾ ਸੀ ਜੀ, 25 ਤਰੀਕ ਨੂੰ।
ਹਾਂਜੀ, ਉਹ ਲਿਆਉਣ ਤੋਂ ਬਾਅਦ ਵੀ ਥੋੜਾ ਟਾਈਮ ਹੁੰਦਾ ਤੇ ਫਿਰ ਉਸ ਤੋਂ ਬਾਅਦ ਤੁਸੀਂ ਜਿਹੜੇ ਸਿਆਸੀ ਮਾਹਿਰ ਨੇ ਵੱਖ-ਵੱਖ ਜਿਹੜੇ ਇੱਥੇ ਅਖਬਾਰ ਨੇ ਉਹਨਾਂ ਦੇ ਵਿੱਚ ਤੇ ਨਿਊਜ਼ ਚੈਨਲਾਂ ਤੇ, ਉਹ ਕਹਿ ਰਹੇ ਨੇ ਵੀ ਮਿਡ ਅਪ੍ਰੈਲ ਜਾਂ ਮਈ ਦੇ ਵਿੱਚ ਇਲੈਕਸ਼ਨਾਂ ਹੋ ਜਾਣਗੀਆਂ, ਜਿਹੜੇ ਹਿਸਾਬ ਦੇ ਨਾਲ ਚੱਲ ਰਿਹਾ। ਤੇ ਹੁਣ ਜੀ ਇਹਦਾ ਪ੍ਰਭਾਵ, ਜਸਟਿਨ ਟਰੂਡੋ ਇੱਕ ਪਾਪੂਲਰ ਲੀਡਰ ਰਹੇ ਨੇ ਕਿ ਜਦੋਂ ਪਹਿਲੀ ਵਾਰ ਸਰਕਾਰ ਬਣੀ ਹੈ, ਤੇ ਤੁਹਾਡੀ ਜਾਣਕਾਰੀ ਲਈ ਸਾਰਿਆਂ ਦੇ ਲਈ ਦੱਸਦਾ, ਜਸਟਿਨ ਟਰੂਡੋ ਦੇ ਫਾਦਰ ਵੀ ਪ੍ਰਾਈਮ ਮਿਨਿਸਟਰ ਰਹੇ ਨੇ ਕੈਨੇਡਾ ਦੇ ਤੇ ਸਭ ਤੋਂ ਜ਼ਿਆਦਾ ਲੰਬੇ ਸਮੇਂ ਤੱਕ ਰਹਿਣ ਵਾਲੇ ਪ੍ਰਾਈਮ ਮਿਨਿਸਟਰ ਸੀਗੇ ਇਹਨਾਂ ਦੇ ਫਾਦਰ ਸਾਹਿਬ।
ਜੀ ਜੀ ਜੀ
ਤੇ ਉਹਨਾਂ ਤੋਂ ਬਾਅਦ ਇਹਨੇ ਵੀ, ਜਸਟਿਨ ਟਰੂਡੋ ਨੇ ਵੀ ਲਗਾਤਾਰ ਹੁਣ ਆਲਮੋਸਟ 10 ਸਾਲ ਇਹਨਾਂ ਨੇ ਰਾਜ ਕੀਤਾ। ਤੇ ਜਦੋਂ ਜਸਟਿਨ ਟਰੂਡੋ ਪਹਿਲੀ ਵਾਰ ਆਏ ਸੀ ਤਾਂ ਦੁਨੀਆ ਵਿੱਚ ਨਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਬੱਲੇ ਬੱਲੇ ਹੋ ਗਈ ਸੀ ਵੀ ਬੜਾ ਲਿਬਰਲ ਲੀਡਰ ਚੁਣ ਲਿਆ ਇਹਨਾਂ ਨੇ। ਉਹ ਪੰਜਾਬੀ ਕੱਪੜਿਆਂ 'ਚ ਭੰਗੜੇ ਪਾਉਂਦੇ, ਹਰ ਕਿਸਮ ਦੇ ਲੋਕਾਂ ਦੇ ਨਾਲ, ਹਰ ਸਮਾਜ ਦੇ,
ਖਾਸ ਕਰ ਪੰਜਾਬੀਆਂ ਨਾਲ ਤੁਸੀਂ ਗੱਲ ਕੀਤੀ ਅਵਤਾਰ ਜੀ, ਪੰਜਾਬੀਆਂ ਨਾਲ ਤਾਂ ਖਾਸ ਹੀ ਘੁਲ ਮਿਲ ਗਏ ਸੀ।
ਹਾਂ, ਪੰਜਾਬੀਆਂ ਨਾਲ, ਪੰਜਾਬੀਆਂ ਨੇ ਉਹਨਾਂ ਨੂੰ ਆਪਣੇ ਕਹਿੰਦੇ ਹੱਥਾਂ ਤੇ ਚੱਕ ਲਿਆ ਤੇ ਉਹਨਾਂ ਨੂੰ ਬਹੁਤ ਇੱਜ਼ਤ ਮਾਣ ਦਿੱਤਾ ਉਸ ਟਾਈਮ ਤੇ। ਤੇ ਲਿਬਰਲ ਪਾਰਟੀ ਬੜਾ ਸੁਭਾਵਿਕ ਜਿਹਾ ਇਹਨਾਂ ਪੰਜਾਬੀਆਂ ਦਾ ਹਮੇਸ਼ਾ ਹੀ ਉਹ ਰਿਹਾ ਵਾ ਵੀ ਇਹਨੂੰ ਵੋਟ ਪਾਉਣੀ ਹੈ। ਲਿਬਰਲ ਨੂੰ ਸੁਭਾਵਿਕ ਤੌਰ ਤੇ ਵੋਟ ਪਾਉਂਦੇ ਰਹੇ ਨੇ ਪੰਜਾਬੀ, ਜਿਹੜਾ ਇਹਨਾਂ ਦਾ ਹਿਸਟੋਰੀਕਲ ਡਾਟਾ ਦੱਸਦਾ, ਟ੍ਰੈਂਡ ਇਹ ਆ। ਕੈਨੇਡੀਅਨ ਪੰਜਾਬੀ ਨੇ ਜਿਹੜੇ ਮੋਸਟਲੀ ਇਹਨਾਂ ਦਾ ਟ੍ਰੈਂਡ ਇਹ ਰਹਿੰਦਾ ਵੀ ਲਿਬਰਲ ਪਾਰਟੀ ਨੂੰ ਕਾਫੀ ਪਸੰਦ ਕਰਦੇ ਨੇ, ਕਿਉਂਕਿ ਲਿਬਰਲ ਨੇ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਪਾਲਿਸੀਜ਼ ਨੂੰ ਈਜ਼ੀ ਕੀਤਾ, ਪਰਿਵਾਰਾਂ ਨੂੰ ਇਕੱਠਾ ਕਰਨ ਦੇ ਵਿੱਚ ਇਹਨਾਂ ਨੇ ਪਾਲਿਸੀਆਂ ਲਿਆਂਦੀਆਂ ਤੇ ਉਹਨੂੰ ਲੈ ਕੇ ਪੰਜਾਬੀਆਂ ਦਾ ਨਾ ਇੱਕ, ਕਿਉਂਕਿ ਆਪਾਂ ਇੱਕ ਇਮੀਗ੍ਰੈਂਟ ਕਮਿਊਨਿਟੀ ਆ ਪ੍ਰਾਇਮਰੀਲੀ ਬਹੁਤ ਜ਼ਿਆਦਾ, ਕਈ ਪੰਜਾਬੀ ਤਾਂ 100 ਸਾਲ ਪਹਿਲਾਂ ਦੇ ਆਏ ਹੋਏ ਨੇ, ਉਹ ਇੱਥੇ ਵਸ ਰਸ ਚੁੱਕੇ ਨੇ, ਪਰ ਜਿਹੜੇ ਰੀਸੈਂਟਲੀ ਆਏ ਨੇ ਪਿਛਲੇ 10-20 ਸਾਲਾਂ 'ਚ, ਉਹਨਾਂ ਸਪੈਸ਼ਲੀ 10 ਸਾਲਾਂ 'ਚ ਜਾਂ 15-20 ਸਾਲਾਂ 'ਚ, ਉਹ ਬੜਾ ਉਹਨਾਂ ਨੂੰ ਬੜੇ ਬੈਨੀਫਿਟ ਹੋਏ ਨੇ, ਸਿੱਧੇ ਤੌਰ ਤੇ ਕਹਿ ਸਕਦੇ ਹਾਂ। ਤੇ ਜਸਟਿਨ ਟਰੂਡੋ ਨੇ ਚਲੋ ਇਮੀਗ੍ਰੇਸ਼ਨ ਨੀਤੀਆਂ ਲਿਬਰਲ ਦੀਆਂ ਹਮੇਸ਼ਾ ਹੀ ਲਿਬਰਲ ਹੀ ਰਹੀਆਂ ਨੇ ਸਾਰਿਆਂ ਲਈ, ਇਹਨਾਂ ਨੇ welcome ਕਰਿਆ ਤੇ ਕੈਨੇਡਾ ਦੁਨੀਆ ਦਾ ਸਭ ਤੋਂ ਵੈਲਕਮਿੰਗ ਕੰਟਰੀ ਆ। ਕਿਤੇ ਕ੍ਰਾਈਸਿਸ ਹੁੰਦਾ, ਸੀਰੀਆ 'ਚ ਲੜਾਈ ਆ, ਇਹਨਾਂ ਨੇ ਆਪਣੇ ਬੂਹੇ ਖੋਲ੍ਹਤੇ ਸੀ। ਯੂਕਰੇਨ 'ਚ ਕ੍ਰਾਈਸਿਸ ਆ ਜੀ, ਉੱਥੇ ਖੋਲ੍ਹਤੇ।
ਯੂਕਰੇਨ
ਹਾਂ, ਸੋਮਾਲੀਆ 'ਚ ਸੀਗਾ ਜੀ, ਉੱਥੇ ਇਹਨਾਂ ਨੇ ਖੋਲ੍ਹਿਆ। ਕਿਤੇ ਵੀ ਆ ਉੱਥੇ ਭੁਚਾਲ ਆਇਆ ਸੀਗਾ ਸਾਊਥ ਅਮਰੀਕਨ ਕੰਟਰੀ ਹੈਤੀ ਦੇ ਵਿੱਚ, ਉਦੋਂ ਇਹਨਾਂ ਨੇ ਆਪਣੇ ਦਰਵਾਜ਼ੇ ਖੋਲ੍ਹੇ। ਤੇ ਸੋ ਕੈਨੇਡਾ ਦਾ ਇਹ ਜਿਹੜੀ ਫਾਊਂਡੇਸ਼ਨ ਹੀ ਲਿਬਰਲਿਜ਼ਮ ਦੇ ਉੱਤੇ ਹੈਗੀ ਆ ਵੀ ਕੈਨੇਡਾ ਇੱਕ ਕੰਟਰੀ ਆਫ ਡ੍ਰੀਮਸ ਆ, ਇੱਥੇ ਸਾਰੇ ਲੋਕਾਂ ਨੂੰ welcome ਕੀਤਾ ਜਾਂਦਾ ਤੇ ਇਮੀਗ੍ਰੈਂਟਸ ਨੇ ਹੀ ਬਣਾਈ ਆ ਕੰਟਰੀ ਹੀ। ਜਿਹੜੇ ਬਾਕੀ ਦੇ ਨੇ ਉਹ ਯੂਰਪ ਤੋਂ ਆਏ ਇਮੀਗ੍ਰੈਂਟਸ ਨੇ, ਜਿਹੜੇ ਮੂਲ ਨਿਵਾਸੀ ਨੇ ਨਾ ਇੱਥੇ ਉਹ ਬਹੁਤ ਘੱਟ ਸੰਖਿਆ 'ਚ ਵੀ ਨੇ ਤੇ ਉਹਨਾਂ ਤੇ ਅਤਿਆਚਾਰ ਵੀ ਬਹੁਤ ਹੋਏ ਨੇ। ਪਰ ਜਿਹੜਾ ਅਸਲੀ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਜ਼ਿਆਦਾ ਪਾਪੂਲੇਸ਼ਨ ਆ, 90% ਪਲੱਸ ਉਹ ਇਮੀਗ੍ਰੈਂਟਸ ਹੀ ਨੇ। ਉਹ ਅਲੱਗ-ਅਲੱਗ ਕੰਟਰੀਆਂ ਦੇ ਨੇ, ਉਹਨਾਂ ਦੇ ਰੰਗ ਅਲੱਗ-ਅਲੱਗ ਹੋ ਸਕਦੇ ਆ, ਪਰ ਹੈ ਇਮੀਗ੍ਰੈਂਟ ਹੀ ਨੇ। ਪਰ ਹੁਣ ਜਦੋਂ ਨਵੇਂ ਇਮੀਗ੍ਰੈਂਟਸ ਆ ਰਹੇ ਸੀ ਤੇ ਲਿਬਰਲ ਦੀਆਂ ਨੀਤੀਆਂ ਦੇ ਹਿਸਾਬ ਨਾਲ ਇਹਨਾਂ ਨੇ ਨਾ ਬਹੁਤ ਜ਼ਿਆਦਾ ਖੋਲਤਾ।
ਅਵਤਾਰ ਜੀ, ਜੇ ਦੇਖੀਏ ਤਾਂ ਆਪਾਂ ਦੇਖੋ ਵਿਦਿਆਰਥੀਆਂ ਦੀ ਵੀ ਗੱਲ ਕਰੀਏ ਤਾਂ ਇੰਟਰਨੈਸ਼ਨਲ ਵਿਦਿਆਰਥੀ ਵੀ ਵੱਡੀ ਤਾਦਾਦ 'ਚ ਕੈਨੇਡਾ 'ਚ ਬੁਲਾਏ ਗਏ ਆ ਔਰ ਇਹਦੇ ਪਿੱਛੇ ਕਾਰਨ ਵੀ ਇਹੀ ਕਿ ਕਹਿ ਲਓ ਕਿ ਸਟੇਟ ਨੂੰ ਜਾਂ ਉਹਨੂੰ ਕੰਟਰੀ ਨੂੰ ਆਰਥਿਕ ਤੌਰ ਤੇ ਫਾਇਦਾ ਲੈਣ ਲਈ, ਹੈ ਨਾ, ਵੱਡਾ ਕਾਰਨ ਇਹ ਸਮਝਿਆ ਜਾਂਦਾ।
ਬਿਲਕੁਲ ਜੀ, ਦੇਖੋ ਜਦੋਂ ਇੰਟਰਨੈਸ਼ਨਲ, ਹਾਂਜੀ।
ਵਿਦਿਆਰਥੀ ਹੈ ਨਾ, ਵਿਦਿਆਰਥੀਆਂ ਦੇ ਆਉਣ ਨਾਲ, ਪਰ ਜਿਸ ਤਰ੍ਹਾਂ ਦੇ ਬਹੁਤ ਜ਼ਿਆਦਾ ਤਾਦਾਦ 'ਚ ਆਉਣ ਨਾਲ ਜਿਸ ਤਰ੍ਹਾਂ ਦੇ ਕੈਨੇਡਾ 'ਚ ਹਾਲਾਤ ਬਣੇ ਆ ਜਾਂ ਜਿਸ ਤਰ੍ਹਾਂ ਬੇਰੁਜ਼ਗਾਰੀ ਜਾਂ ਨੌਕਰੀਆਂ ਦੇ ਹਾਲਾਤ ਬਣੇ ਆ ਜਾਂ ਮਤਲਬ ਘਰਾਂ ਤੱਕ ਦੀ ਵੀ ਰਹਿਣ ਦੀ ਵੀ ਸਮੱਸਿਆ ਆ ਗਈ ਆ, ਉਹ ਵੀ ਇੱਕ ਵੱਡਾ ਕਾਰਨ ਇਹਦੇ ਪਿੱਛੇ ਸਮਝਿਆ ਜਾਂਦਾ ਜੀ।
ਬਿਲਕੁਲ ਜੀ, ਦੇਖੋ ਜਦੋਂ ਵਿਦਿਆਰਥੀਆਂ ਦੇ ਨਾ ਵੀਜ਼ੇ ਖੋਲ੍ਹੇ ਗਏ ਨੇ ਤਾਂ ਇਹਨਾਂ ਦਾ ਮੁੱਖ ਮੰਤਵ ਸੀਗਾ ਸਾਡੇ ਕੋਲੇ ਨੌਜਵਾਨ ਲੋਕ ਆਉਣ, ਲੇਬਰ ਫੋਰਸ ਦੇ ਵਿੱਚ ਵਾਧਾ ਹੋਵੇ ਤੇ ਸਾਨੂੰ ਰੈਵਨਿਊ ਆਵੇ, ਜਿਹੜੇ ਇੱਥੇ ਦੇ ਕਾਲਜਸ ਨੇ ਗੌਰਮੈਂਟ ਫੰਡ ਕਰਦੀ ਆ ਤੇ ਗੌਰਮੈਂਟ ਦਾ ਭਾਰ ਘਟੇ, ਵੀ ਪ੍ਰਾਈਵੇਟ ਉਹ ਜ਼ਿਆਦਾ ਫੀਸਾਂ ਪੇ ਕਰਦੇ ਸੀਗੇ ਤੇ ਇੱਥੇ ਦੇ ਬੱਚਿਆਂ ਨੂੰ ਵੀ ਫਾਇਦਾ ਹੋ ਜੇ, ਟੀਚਰ ਨੂੰ ਸੈਲਰੀ ਫਿਰ ਉੱਥੇ ਹੀ ਪੂਰੀ ਹੋ ਰਹੀ ਸੀ। ਤੇ ਉਹ ਚੀਜ਼ ਦਾ ਇਹਨਾਂ ਨੇ ਲਾਹਾ ਲਿਆ। ਪਹਿਲਾਂ ਪਹਿਲਾਂ ਪ੍ਰੋਗਰਾਮ ਵਧੀਆ ਚੱਲਿਆ, ਪਹਿਲੇ 5-7 ਸਾਲ ਬੜਾ ਬੈਨੀਫਿਟ ਹੋਇਆ ਕੈਨੇਡਾ ਦੀ ਇਕਨੋਮੀ ਦੇ ਵਿੱਚ, 10-20 ਬਿਲੀਅਨ ਡਾਲਰ ਇੱਥੇ ਡਿੱਗਦਾ ਸੀਗਾ ਤੇ ਬਿਲਕੁਲ ਇੱਥੇ ਦੀ ਜੌਬਾਂ ਵਧੀਆਂ, ਰੈਂਟਲ ਪ੍ਰਾਪਰਟੀਆਂ ਗਰੋ ਹੋਈਆਂ, ਲੋਕਾਂ ਨੇ ਘਰਾਂ ਦੇ ਵਿੱਚ ਐਕਸਟੈਂਸ਼ਨਾਂ ਕੀਤੀਆਂ, ਆਪਣੇ ਰੈਂਟਲ ਪ੍ਰਾਪਰਟੀਆਂ ਨੂੰ ਇਨਕਰੀਜ਼ ਕੀਤਾ ਤੇ ਇਕਨੋਮੀ ਵਧੀ, ਜੌਬਾਂ ਵਧੀਆਂ, ਵੱਧ ਲੋਕ ਆ ਗਏ, ਲੱਖਾਂ 'ਚ ਲੋਕ ਆ ਗਏ ਜੀ, ਉਹਨਾਂ ਨੂੰ ਰਹਿਣਾ ਖਾਣਾ ਸਭ ਕੁਝ, ਖਰੀਦਦਾਰੀ ਵਧੀ ਤੇ ਜਿਹੜੀਆਂ ਟਰਾਂਸਪੋਰਟ ਬੱਸਾਂ ਸੀਗੀਆਂ ਉਹ ਮਤਲਬ ਇੰਨੇ ਇਕੱਠ ਨਹੀਂ ਹੁੰਦਾ ਸੀ, ਇੰਨੇ ਚੱਲਦੀਆਂ ਨਹੀਂ ਸੀ, ਉਹ ਵੀ ਪ੍ਰੋਫਿਟ ਵਾਂਗੂ ਇਹਨਾਂ ਨੇ ਮਤਲਬ ਕਰਨ ਲਾਤੀਆਂ। ਟਰਾਂਸਪੋਰਟੇਸ਼ਨ, ਪਬਲਿਕ ਟਰਾਂਸਪੋਰਟ ਸਿਸਟਮ ਨੂੰ ਬੜੀ ਸਪੋਰਟ ਮਿਲੀ ਕਿਉਂਕਿ ਬੱਚਿਆਂ ਨੇ ਟਰਾਂਸਪੋਰਟ ਨੂੰ ਯੂਜ਼ ਕਰਨਾ ਸੀਗਾ। ਪਰ ਜਦੋਂ ਨਾ ਸਿਸਟਮ ਜਦੋਂ ਬਹੁਤ ਜ਼ਿਆਦਾ ਸੰਖਿਆ 'ਚ ਆ ਗਏ ਬੱਚੇ ਤਾਂ ਕੀ ਹੋਇਆ, ਕੰਪੀਟੀਸ਼ਨ ਇੰਨਾ ਵੱਧ ਗਿਆ, EMPLOYER exploitation ਕਰਨ ਲੱਗ ਗਏ ਉਹਨਾਂ ਦੀ, ਬੱਚਿਆਂ ਦੀ ਐਕਸਪਲੋਇਟੇਸ਼ਨ ਸਭ ਤੋਂ ਜ਼ਿਆਦਾ ਹੋਈ ਆ। ਪਹਿਲਾਂ ਉਹਨਾਂ ਨੂੰ ਇਹਨਾਂ ਦਾ ਡ੍ਰੀਮ ਦਿਖਾਇਆ ਗਿਆ ਵੀ ਤੁਹਾਨੂੰ ਇਹ ਕੰਟਰੀ ਦੇ ਵਿੱਚ ਤੁਹਾਨੂੰ ਤੁਸੀਂ ਆਓਗੇ ਪੜ੍ਹ ਕੇ, ਤੁਸੀਂ ਮਤਲਬ ਉਹਨਾਂ ਨੂੰ ਵੀ ਦਿਖਾਇਆ, ਪਰ ਉਹਨਾਂ ਨੇ ਆਪ ਵੀ ਦੇਖਿਆ ਤੇ ਹਾਂ, ਸੁਪਨੇ ਇਦਾਂ ਦੇ ਸੀਗੇ ਵੀ ਬੜਾ ਈਜ਼ੀ ਆ। ਤੇ ਗਲਤੀ ਦੇਖੋ ਕਿਤੇ ਨਾ ਕਿਤੇ ਸਾਰਿਆਂ ਦੀ ਵੀ ਆ, ਪਰ ਜਿਹੜੇ ਆਉਣ ਵਾਲੇ ਨੇ ਉਹਨਾਂ ਨੂੰ ਉੱਥੇ ਗਾਈਡੈਂਸ ਨਹੀਂ ਮਿਲਦੀ, ਇਮੀਗ੍ਰੇਸ਼ਨ ਕੰਪਨੀਆਂ ਵੀ ਕਈ ਵਾਰ ਮਿਸਗਾਈਡ ਕਰ ਦਿੰਦੀਆਂ ਨੇ। ਤੇ ਥੋੜਾ ਜਿਹਾ ਸਾਰੇ ਸਭ ਨੂੰ ਸੀਗਾ ਨਹੀਂ ਯਾਰ ਕੈਨੇਡਾ ਜਾਣਾ, ਜੇ ਕੋਈ ਕਹਿੰਦਾ ਵਾ ਨਾ ਕੈਨੇਡਾ ਔਖਾ ਵਾ, ਆਪਾਂ ਕਹਿੰਦੇ ਨਹੀਂ ਨਹੀਂ ਅਸੀਂ ਜਾ ਕੇ ਦੇਖਣਾ, ਉਹ ਆਦਤ ਹੀ ਆ ਤੇ ਨਾ। ਤੇ ਮੈਂ ਨਹੀਂ ਕਹਿੰਦਾ ਮਾੜੀ ਆ,
ਸੁਪਨਾ ਰਿਹਾ ਨਾ ਪੰਜਾਬੀਆਂ ਦਾ ਕੈਨੇਡਾ।
ਹਾਂ, ਸੁਪਨਾ ਰਿਹਾ। ਤੇ ਉਹਨਾਂ ਨੇ ਇੱਥੇ ਆ ਕੇ ਜਿਹੜਾ ਕੰਮ ਕੀਤਾ ਉਰੇ, ਤੇ ਉਹ ਇੰਨੇ ਜ਼ਿਆਦਾ ਆਉਣ ਦੇ ਕਰਕੇ ਸਿਸਟਮ ਸਾਰਾ ਡਗਮਗਾ ਗਿਆ ਤੇ ਇਹਨਾਂ ਤੋਂ ਸਾਂਭਿਆ ਨਹੀਂ ਗਿਆ।
ਇਹ ਵੀ ਇੱਕ ਵੱਡਾ ਕਾਰਨ ਹੈ।
ਸਿਸਟਮ ਸਾਂਭਿਆ ਹਾਂ, ਸਿਸਟਮ ਸਾਂਭਿਆ ਨਹੀਂ ਗਿਆ ਤੇ ਉਹਦੇ ਕਰਕੇ ਇਵੈਂਚੁਅਲੀ ਜਿਹੜੇ ਇੱਥੇ ਦੇ ਲੋਕਲ ਲੋਕ ਨੇ, ਲੋਕਲ ਮਤਲਬ ਜਿਹੜੇ PR ਜਾਂ ਸਿਟੀਜ਼ਨ ਸੀਗੇ, ਉਹਨਾਂ ਨੂੰ ਜਦੋਂ ਉਹਨਾਂ ਦੀ ਜੌਬਾਂ ਤੇ ਗੱਲ ਆ ਪਈ, ਉਹਨਾਂ ਨੂੰ ਕੰਪੀਟੀਸ਼ਨ ਹੋ ਗਿਆ ਹਰ ਜਗ੍ਹਾ, ਹਰ ਚੀਜ਼ ਲਈ ਹੋ ਗਿਆ, ਮਹਿੰਗਾਈ ਵੱਧ ਗਈ। ਜਿਹੜਾ ਹਸਬੈਂਡ ਵਾਈਫ ਰਹਿੰਦੇ ਸੀ, ਉਹਨਾਂ ਨੂੰ ਬੇਸਮੈਂਟ ਲੈਣੀ ਔਖੀ ਹੋ ਗਈ, ਕਿਉਂਕਿ ਸਟੂਡੈਂਟ ਮਿਲ ਕੇ ਮਤਲਬ ਉਹ ਅਫੋਰਡ ਕਰ ਲੈਂਦੇ ਸੀ, ਉਹ 2000 ਵੀ ਪੇ ਕਰ ਦਿੰਦੇ ਸੀਗੇ। ਹਸਬੈਂਡ ਵਾਈਫ ਨੂੰ ਪੇ ਕਰਨਾ ਇੰਨਾ ਔਖਾ ਸੀਗਾ ਕਿਉਂਕਿ ਦੋ ਜਣੇ ਨੇ ਤੇ ਸਟੂਡੈਂਟ ਚਾਰ ਜਣੇ ਇਕੱਠੇ ਹੋ ਕੇ ਰਹਿੰਦੇ ਸੀ। ਤੇ ਜਿਹੜੇ ਇੱਥੇ ਵਾਲੇ ਸੀ ਉਹ ਵੀ ਦੁਖੀ ਹੋਏ, ਸਟੂਡੈਂਟ ਦੁਖੀ ਤਾਂ ਹੋਏ ਕਿਉਂਕਿ ਉਹਨਾਂ ਨੂੰ PR ਲਈ ਬੜਾ ਔਖਾ ਹੋ ਗਿਆ ਇੱਥੇ ਆ ਕੇ, ਜੌਬਾਂ ਘਟ ਗਈਆਂ। ਤੇ ਇਵੈਂਚੁਅਲੀ ਇਹਦਾ ਖਮਿਆਜਾ ਹੁਣ ਟਰੂਡੋ ਸਰਕਾਰ ਨੂੰ ਭੁਗਤਣਾ ਪਿਆ ਤੇ ਟਰੂਡੋ ਦੇ ਖਿਲਾਫ ਇੰਨੀ ਵੇਵ ਚੱਲੀ, ਨਫ਼ਰਤ ਵੀ ਇੱਕ ਕਿਸਮ ਦੀ ਟਰੂਡੋ ਦੇ ਖਿਲਾਫ ਚੱਲ ਰਹੀ ਹੈ। ਲੋਕ ਉਹਨੂੰ ਬਿਲੋ ਦਾ ਬੈਲਟ ਵੀ ਥੋੜਾ ਕਹਿ ਰਹੇ ਨੇ, ਉਹਨੂੰ ਉਹਦੇ ਬਾਰੇ ਅਪਸ਼ਬਦ ਵੀ ਬੋਲੇ ਜਾਂਦੇ ਨੇ ਸੋਸ਼ਲ ਮੀਡੀਆ ਤੇ। ਕਿਤੇ ਵੀ ਤੁਸੀਂ ਦੇਖੋਗੇ ਟਰੂਡੋ ਨੂੰ ਬੜਾ ਕ੍ਰਿਟੀਸਾਈਜ਼ ਕੀਤਾ ਜਾਂਦਾ। ਚਲੋ ਇੱਕ ਆਪੋਜੀਸ਼ਨ ਦਾ ਇੱਕ ਤਰੀਕਾ ਹੋਣਾ ਚਾਹੀਦਾ, ਉਹ ਜਿਹੜੀ ਕਿ ਸੱਭਿਅਕ ਭਾਸ਼ਾ ਵਰਤੀ ਜਾਣੀ ਚਾਹੀਦੀ ਆ, ਪਰ ਟਰੂਡੋ ਦਾ ਬਹੁਤ ਜ਼ਿਆਦਾ ਵਿਰੋਧ ਆ ਤੇ ਆਪੋਜੀਸ਼ਨ ਦੇ ਵਿੱਚ
ਪਰ ਅਵਤਾਰ ਜੀ, ਜੇ ਆਪਾਂ ਗੱਲ ਕਰ ਲਈਏ ਟਰੂਡੋ ਦਾ ਕੈਨੇਡਾ 'ਚ ਤਾਂ ਵਿਰੋਧ ਆ, ਪਰ ਪੰਜਾਬ 'ਚ ਪੰਜਾਬੀਆਂ ਨੇ ਕਹਿ ਲਓ ਪੰਜਾਬੀਆਂ ਲਈ ਦਰਵਾਜ਼ੇ ਖੋਲ੍ਹਣ ਵਾਲਾ ਟਰੂਡੋ ਕਰਕੇ ਪੰਜਾਬ 'ਚ ਲੋਕ ਉਹਦੇ ਨਾਲ ਪਿਆਰ ਵੀ ਕਰਦੇ ਆ, ਖਾਸ ਕਰ ਸਿੱਖ ਕਮਿਊਨਿਟੀ ਉਹਨਾਂ ਨਾਲ ਕਾਫੀ ਲਗਾਓ ਆ ਸਿੱਖ ਕਮਿਊਨਿਟੀ ਦਾ, ਕਿਉਂਕਿ ਸਿੱਖ ਮੁੱਦਿਆਂ ਤੇ ਵੀ ਉਹਨਾਂ ਨੇ ਬੜੀ ਪਹਿਰੇਦਾਰੀ ਕੀਤੀ ਆ, ਹਨਾ। ਤੇ ਉਹਦੇ ਨਾਲ ਹੀ ਚਲੋ ਆਪਾਂ ਇੱਕ ਹੋਰ ਸਵਾਲ ਲੈ ਲੈਂਦੇ ਹਾਂ ਅਵਤਾਰ ਜੀ, ਜਿਹੜੇ ਵਿਦਿਆਰਥੀ ਨੇ ਹੁਣ, ਕਿਉਂਕਿ ਤੁਸੀਂ
ਨਹੀਂ, ਮੈਂ ਤੁਹਾਡੇ ਸਵਾਲ ਦਾ ਆਨਸਰ ਦਿੰਦਾ ਬਿਲਕੁਲ। ਤੁਸੀਂ ਕਿਹਾ ਵੀ ਦੇਖੋ ਸਿੱਖਾਂ ਨੇ ਟ੍ਰੈਡੀਸ਼ਨਲੀ ਲਿਬਰਲ ਨੂੰ ਕਾਫੀ ਵੋਟ ਪਾਈ ਆ ਤੇ ਜਿਹੜੇ ਤੁਸੀਂ ਕਹਿੰਦੇ ਸਿੱਖ ਮੁੱਦਿਆਂ ਦੀ ਗੱਲ ਕਰਦੇ ਹੋ, ਦੇਖੋ ਜੀ ਕੋਈ ਮੁੱਦਾ ਕਿਸੇ ਪੋਲੀਟੀਕਲ ਪਾਰਟੀ ਕੋਈ ਵੀ ਆ, ਉਹਨਾਂ ਨੇ ਵੋਟਾਂ ਲਈ ਕਰਨਾ, ਕਿਸੇ ਵੀ ਥੋੜਾ ਜਿਹਾ ਹੁੰਦਾ।
ਵੋਟਾਂ ਲਈ ਕਰਨਾ
ਤੇ ਪਰ ਹਾਂ, ਜੇ ਤੁਸੀਂ ਸੱਚੀ ਗੱਲ ਲਈ ਖੜਦੇ ਹੋ ਕਿਤੇ ਵੀ ਨਾ, ਤਾਂ ਜਿਹੜੀ ਮਰਜ਼ੀ ਪਾਰਟੀ ਆ, ਲੋਕ ਤੁਹਾਨੂੰ ਲਾਈਕ ਕਰਨਗੇ। ਤੇ ਜਿਹੜੀ ਕੈਨੇਡਾ ਦੀ ਫਾਊਂਡੇਸ਼ਨ ਆ ਨਾ, ਉਹ ਫਰੀਡਮ ਤੇ ਬਣੀ ਆ, ਫ੍ਰੀ ਸੁਸਾਇਟੀ ਆ, ਕੋਈ ਵੀ ਪਾਰਟੀ ਆ ਉਹਨਾਂ ਨੂੰ ਖੜਨਾ ਪੈਂਦਾ ਇੱਥੇ। ਤੇ ਇਹ ਨਹੀਂ ਹੈਗਾ ਵੀ ਇਕੱਲਾ ਇੱਕ ਪਾਰਟੀ ਇਦਾਂ ਸਟੈਂਡ ਲੈਂਦੀ ਹੈ, ਬਟ ਇਹਦਾ ਕੈਨੇਡਾ ਦਾ ਕਨਸਟੀਟਿਊਸ਼ਨ ਇਦਾਂ ਦਾ, ਇੱਥੇ ਫਰੀਡਮ ਚਾਰਟਰ ਆ ਤੁਹਾਨੂੰ। ਸੋ ਕੈਨੇਡਾ ਵਿੱਚ ਕੋਈ ਵੀ ਪ੍ਰਾਈਮ ਮਿਨਿਸਟਰ ਬਣਦਾ ਜਾਂ ਸੀਗਾ, ਉਹਨਾਂ ਨੂੰ ਕੈਨੇਡੀਅਨਸ ਨੂੰ ਪ੍ਰੋਟੈਕਟ ਕਰਨਾ ਪੈਂਦਾ, ਉਹਦੇ ਲਈ ਉਹ ਸਭ ਤੋਂ ਅਹਿਮ ਚੀਜ਼ ਆ ਕੈਨੇਡੀਅਨਸ ਲਈ। ਤੇ ਉਹਨਾਂ ਦਾ ਬੋਲਣ ਦੀ ਆਜ਼ਾਦੀ ਉਹ ਇੱਥੇ ਹੈਗੀ ਆ। ਉਹਨੂੰ ਕਈ ਲੋਕ ਉਹਨੂੰ ਗਲਤ ਲੈ ਜਾਂਦੇ ਨੇ, ਪਰ ਇਹ ਇੱਕ ਬੜੇ ਨਾਰਮਲ ਚੀਜ਼ ਆ ਇੱਥੇ। ਤੇ ਕੋਈ, ਹਾਂ, ਟਰੂਡੋ ਨੇ ਕੋਈ ਵੱਖ ਨਹੀਂ ਕੀਤਾ, ਉਹਦੀ ਡਿਊਟੀ ਸੀ, he is a prime minister ਚੁਣਿਆ, ਤਾਂ ਨੈਕਸਟ ਵੀ ਜਿਹੜੇ ਲੋਕ ਆਉਣਗੇ ਉਹ ਵੀ ਅਸੀਂ ਆਸ ਕਰਦੇ ਹਾਂ ਵੀ ਉਹ ਵੀ ਖੜਨਗੇ।
ਰੂਟੀਨ ਆ। ਜੀ ਜੀ ਅਵਤਾਰ ਜੀ, ਜਿਹੜੇ ਵਿਦਿਆਰਥੀ ਨੇ, ਜਿਸ ਤਰ੍ਹਾਂ ਦੀਆਂ ਵਿਦਿਆਰਥੀਆਂ ਨੂੰ ਚੁਣੌਤੀਆਂ ਨੇ, ਤੇ ਉਹਨਾਂ ਦਾ ਭਵਿੱਖ ਕੀ ਦੇਖਦੇ ਹੋ ਇੱਥੇ ਵਿਦਿਆਰਥੀਆਂ ਦਾ? ਚਲੋ ਅੱਜ ਆਪਾਂ ਇਸ ਟਰੂਡੋ ਸਾਹਿਬ ਦੇ ਉੱਤੇ ਗੱਲ ਕਰਦੇ ਕਰਦੇ ਵਿਦਿਆਰਥੀਆਂ ਨਾਲ ਵੀ ਜੁੜ ਜਾਂਦੇ ਹਾਂ।
ਠੀਕ ਹੈ ਜੀ, ਵਿਦਿਆਰਥੀਆਂ ਦੇ ਸਾਹਮਣੇ ਬਹੁਤ ਹੁਣ ਚੁਣੌਤੀਆਂ ਨੇ। ਇੱਕੋ ਹੀ ਲਖਤ ਇਹਨਾਂ ਨੇ ਇਲੈਕਸ਼ਨ ਵੀ ਆ ਗਈਆਂ, ਇਮੀਗ੍ਰੇਸ਼ਨ ਮਿਨਿਸਟਰ ਨੇ ਬੰਦ ਕਰਨੇ ਪ੍ਰੋਗਰਾਮ ਸ਼ੁਰੂ ਕਰਤੇ ਇੱਕ ਇੱਕ ਕਰਕੇ, ਐਕਸਟੈਂਸ਼ਨਾਂ ਬੰਦ ਕਰਤੀਆਂ, ਵਰਕ ਪਰਮਿਟ ਜਿਹੜੀ ਫਲੈਗ ਫਲੈਗ ਪੋਲਿੰਗ ਕਹਿੰਦੇ ਹੁੰਦੇ ਸੀਗੇ ਉੱਥੇ, ਉੱਥੇ ਬਾਰਡਰ ਤੇ ਜਾ ਕੇ ਵੀਜ਼ਾ ਲੱਗ ਜਾਂਦਾ ਸੀ, ਉਹ ਬੰਦ ਕਰਤਾ।
ਬਾਰਡਰ ਤੇ।
ਤੇ ਹੁਣ ਲਾਸਟ ਵੀਕ ਇਹਨਾਂ ਨੇ ਪੇਰੈਂਟਸ ਵਾਲਾ ਪ੍ਰੋਗਰਾਮ ਵੀ ਬੰਦ ਕਰਤਾ, ਗ੍ਰੈਂਡ ਪੇਰੈਂਟਸ ਵਾਲਾ, ਅਣਮਿੱਥੇ ਸਮੇਂ ਦੇ ਲਈ, ਮਤਲਬ ਸਸਪੈਂਡ ਕਰਤਾ ਰਾਈਟ now.
ਜੀ। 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 ਜੀ।
ਤੇ ਸਟੂਡੈਂਟਾਂ ਨੂੰ ਤਾਂ ਜੀ ਬਹੁਤ ਡਿਫੀਕਲਟੀਜ਼ ਆਉਣੀਆਂ ਨੇ, ਬਟ ਜਿਹੜੇ ਆਏ ਹੋਏ ਨੇ ਇਵੈਂਚੁਅਲੀ ਉਹ ਕੈਨੇਡੀਅਨ ਐਕਸਪੀਰੀਅੰਸ ਲੈ ਚੁੱਕੇ ਨੇ, ਤੇ ਲੋਕਾਂ ਦੀ ਕਿਤੇ ਨਾ ਕਿਤੇ ਸਪੈਸ਼ਲੀ ਆਪਣੀ ਕਮਿਊਨਿਟੀ ਦਾ ਹੈਗਾ ਵੀ ਜਿਹੜੇ ਆ ਚੁੱਕੇ ਨੇ, ਜੇ ਵਧੀਆ ਤਰੀਕੇ ਨਾਲ ਆਪਣੇ ਆਪ ਨੂੰ ਕੈਰੀ ਕਰਦੇ ਨੇ ਤਾਂ ਬਿਲਕੁਲ ਬਿਨਾਂ ਸ਼ੱਕ ਇਹਨਾਂ ਨੂੰ ਸਾਰਿਆਂ ਨੂੰ ਇਹ ਸਿਸਟਮ ਦੇ ਵਿੱਚ ਅਬਜ਼ਰਵ ਕਰ ਲੈਣਾ ਚਾਹੀਦਾ। ਤੇ ਪਰ ਉਹਦੇ ਲਈ ਹੁਣ ਨਵੀਂ ਸਰਕਾਰ ਆਉਣ ਦੀ ਵੇਟ ਕੀਤੀ ਜਾਊਗੀ ਵੀ ਉਹ ਕਿੱਦਾਂ ਦੇ ਦਿਸ਼ਾ ਨਿਰਦੇਸ਼ ਦਿੰਦੇ ਨੇ, ਕਿਉਂਕਿ ਹੁਣ ਟਰੂਡੋ ਨੇ ਤਾਂ ਆਪਣੇ ਗਲੋਂ ਲਾਤਾ ਇਹਨਾਂ ਨੇ ਹੁਣ ਗਾਹਾਂ ਵਾਲੀ ਜਿਹੜੀ ਸਰਕਾਰ ਆ ਰਹੀ ਆ ਉਹਦੇ ਗਲ 'ਚ ਪਾਇਆ।
ਜੀ ਜੀ। ਪਰ
ਤੇ ਪਰ ਅਸੀਂ ਫਿਰ ਵੀ ਆਸਵੰਦ ਆ ਵੀ।
ਪਰ ਅਵਤਾਰ ਜੀ, ਇੱਕ ਜੇ ਦੇਖ ਲਈਏ, ਚਲੋ ਬਹੁਤ ਸਾਰੇ ਵਿਦਿਆਰਥੀ, ਵੱਡੀ ਗਿਣਤੀ ਵਿਦਿਆਰਥੀਆਂ ਦੀ ਹੈ, ਉਹ ਤਾਂ ਪੜ੍ਹ ਰਹੇ ਆ, ਬੜੇ ਇੱਕ ਸੰਘਰਸ਼ਮਈ ਜੀਵਨ ਚੋਂ ਲੰਘ ਰਹੇ ਆ, ਪੜ੍ਹ ਵੀ ਰਹੇ ਆ, ਨਾਲ ਉਹ ਆਰਥਿਕਤਾ ਦਾ ਵੀ ਬੋਝ ਆ ਔਰ ਨਾਲ ਕੰਮ ਵੀ ਕਰ ਰਹੇ ਆ, ਹਨਾ।
ਹਾਂਜੀ। ਹਾਂਜੀ।
ਪਰ ਕਈ ਜਿਹੜੇ ਹੁੱਲੜਬਾਜ਼ 1-2% ਜਾਂ 4% 5% ਨੇ, ਉਹਨਾਂ ਨੇ ਬੜਾ ਮਾਹੌਲ ਖਰਾਬ ਕੀਤਾ, ਜਿਹਦੇ ਕਰਕੇ ਲੋਕ ਵੀ ਖਿਝੇ ਨੇ।
ਬਿਲਕੁਲ।
ਉਹਨਾਂ ਨੂੰ ਵੀ ਜ਼ਰੂਰ ਜਿਹੜਾ ਇਹ ਜਿਹੜਾ ਮਾਹੌਲ ਹੈ ਇੱਥੋਂ ਦੀ, ਜਾਂ ਜਿਹੜੀ ਤੁਸੀਂ ਕਹੀ ਹੈ ਸਿਸਟਮ ਜਾਂ ਇੱਥੋਂ ਦਾ, ਉਹਦੇ ਮੁਤਾਬਕ ਜਾਂ ਉਹਦੇ 'ਚ ਮਤਲਬ ਰਲ ਕੇ ਚੱਲਣਾ ਚਾਹੀਦਾ।
ਯਾ ਹਾਂਜੀ। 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 ਹਾਂਜੀ।
ਕੀ ਖਿਆਲ ਹੈ ਜੀ ਤੁਹਾਡਾ?
ਹਾਂ ਹਾਂਜੀ। ਹਾਂਜੀ। ਦੇਖੋ ਜੀ, ਇੱਕ ਦੋ ਮਾੜੇ ਜਿਹੜੇ ਅਨਸਰ ਹੁੰਦੇ ਆ, ਕਿਸੇ ਵੀ, ਇਕੱਲੀ ਸਟੂਡੈਂਟ ਕਮਿਊਨਿਟੀ ਨਹੀਂ, ਬਾਕੀਆਂ 'ਚ ਵੀ ਸਾਰੇ ਕਿਤੇ ਦੇਖੋ ਚੰਗੇ ਤਾਂ ਤੁਹਾਨੂੰ ਪਤਾ ਸਾਰੇ ਕਿਤੇ ਮਾੜੇ ਵੀ ਹੈਗੇ ਨਾ, ਤੇ ਉਹ ਬਦਨਾਮ ਕਰ ਦਿੰਦੇ ਨੇ ਸਾਰੇ ਕਮਿਊਨਿਟੀ ਨੂੰ ਹੋ ਜਾਂਦਾ।
ਜੀ ਜੀ। ਹੂੰ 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 ਹੂੰ। ਸਾਰਿਆਂ ਨੂੰ ਬਦਨਾਮ। ਹੂੰ ਹੂੰ।
ਹਾਂ, ਤੇ ਉਹਦਾ ਖਮਿਆਜਾ ਭੁਗਤਣਾ ਪੈਂਦਾ ਜੀ ਜਿਹੜੇ ਸਹੀ ਸਹੀ ਬੱਚੇ ਨੇ ਨਾ ਵਿਚਾਰੇ, ਜਿਹਨੇ ਬਿਲਕੁਲ ਜੈਨੂਅਨ ਮਿਹਨਤ ਕਰਕੇ ਪੜ੍ਹਨ ਦੇ ਬੇਸ ਤੇ ਜਿਹੜੇ ਮਿਹਨਤੀ ਵੀ ਨੇ ਕਰਦੇ ਨੇ।
ਸਾਰਿਆਂ ਨੂੰ। ਜੀ ਜੀ। ਜੀ
ਦੇਖੀਏ, ਉਹ ਚੀਜ਼ਾਂ ਲੋਕ ਬੜਾ ਸਮਝ ਚੁੱਕੇ ਨੇ ਤੇ ਸਟੂਡੈਂਟ ਵੀ ਬੜੇ ਅਵੇਅਰ ਹੋ ਚੁੱਕੇ ਨੇ ਹੁਣ।
ਜੀ।
ਉਹ ਆਪਣੇ ਆਪ ਨੂੰ ਦੇਖੋ, ਨਵਾਂ ਆਉਂਦੇ ਨੇ, ਸਿਸਟਮ ਚੇਂਜ ਹੁੰਦਾ, ਨਵੇਂ ਸਾਰਾ ਕੁਝ ਰੂਲ ਐਂਡ ਰੈਗੂਲੇਸ਼ਨ ਚੇਂਜ ਹੁੰਦੇ ਨੇ, ਆਜ਼ਾਦੀ ਨਵੀਂ ਨਵੀਂ ਮਿਲਦੀ ਹੈ, ਤਾਂ ਉਹ ਕਈ ਵਾਰ ਹੈਂਡਲ ਨਹੀਂ ਹੁੰਦੀ ਜੀ।
ਜੀ ਜੀ। ਜੀ।
ਇੱਥੇ ਫਰੀਡਮ ਮਿਲ ਜਾਂਦਾ ਜਾਂ ਫਾਈਨੈਂਸ਼ੀਅਲੀ ਤੁਸੀਂ ਬੜੀਆਂ ਚੀਜ਼ਾਂ ਲੈ ਸਕਦੇ ਹੋ, ਕਾਰਾਂ ਲੈ ਸਕਦੇ ਹੋ, ਰਾਈਟ ਵੇ ਕੁਝ ਵੀ ਬਾਏ ਕਰ ਸਕਦੇ ਹੋ।
ਹੂੰ ਹੂੰ
ਉਹਦੇ ਕਰਕੇ ਉਹ ਆਪਣੀ ਫਾਈਨੈਂਸ਼ੀਅਲ ਮੈਨੇਜਮੈਂਟ ਨਹੀਂ ਕਰ ਪਾਉਂਦੇ ਕਈ ਵਾਰ, ਤੇ ਕਈ ਵਾਰ ਸੰਗਤੀ ਦਾ ਅਸਰ ਹੋ ਜਾਂਦਾ ਜੀ, ਉਹਨਾਂ ਦੀ ਜਿਹੜੀ ਕੰਪਨੀ ਹੁੰਦੀ ਆ ਉਹਦੇ 'ਚ ਆ ਕੇ ਕਈ ਗਲਤੀਆਂ ਕਰ ਬੈਠੇ ਨੇ।
ਹੂੰ। ਜੀ।
ਤੇ ਇੰਡੀਆ 'ਚ ਵੀ ਦੇਖੋ ਕਿਹੜਾ ਨਹੀਂ ਕਰਦੇ ਜੀ, ਉੱਥੇ ਵੀ ਜਿਹੜੇ ਜਵਾਨੀ ਮੌਕੇ ਬੱਚੇ ਕਰਦੇ।
ਨਹੀਂ, ਇੱਥੇ ਵੀ ਹੈਗੇ ਹਾਂ ਗੱਲ। ਹੂੰ ਹੂੰ
ਹਾਂ, ਪਰ ਇੱਥੇ ਕਿਹੜਾ ਨਹੀਂ ਕਰਦੇ, ਇੱਥੇ ਵਾਲੇ ਵੀ ਕਰਦੇ ਆ। ਪਰ ਹੁਣ ਇਹ ਜ਼ਿਆਦਾ ਹਾਈਲਾਈਟ ਹੋ ਗਏ, ਟਾਰਗੇਟਡ ਵੀ ਹੋ ਗਏ ਕੁਛ ਨਾ, ਇਹਨਾਂ ਨੂੰ ਲੋੜ ਤੋਂ ਵੱਧ ਟਾਰਗੇਟ ਕੀਤਾ ਗਿਆ ਹੁਣ।
ਹੂੰ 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 ਹੂੰ
ਤੇ ਚਲੋ ਹੁਣ ਅਸੀਂ ਇਹ ਆਸ ਕਰਦੇ ਹਾਂ ਵੀ ਸਾਰੇ ਪੰਜਾਬੀ ਜਿਹੜੇ ਇੱਥੇ ਭਾਈਚਾਰਾ ਸਟੂਡੈਂਟਾਂ ਦੇ ਨਾਲ ਆ, ਇੱਦਾਂ ਨਹੀਂ ਹੈ, ਤੇ ਉਹ ਚਾਹੁਣਗੇ ਵੀ ਇਹ ਵੀ ਸਾਰੇ ਵਧੀਆ ਮਿਲ ਕੇ ਕੰਟਰੀ ਨੂੰ ਸਟਰੋਂਗ ਬਣਾਉਣ, ਇਹ ਕੰਟਰੀ ਨੂੰ ਵਧੀਆ ਰੱਖੀਏ।
ਹੂੰ। ਜੀ। ਹੂੰ।
ਤੇ ਬਿਲਕੁਲ ਜਿਹੜਾ ਵਧੀਆ ਹੋਊਗਾ ਉਹਨੂੰ ਉੱਥੇ ਪਰਮਾਨੈਂਟ ਵੀ ਕਰਨਗੇ।
ਜੀ।
ਸਾਰਿਆਂ ਨੂੰ ਇਹ ਆਸ ਕਰਦੇ ਹਾਂ, ਤੇ ਜਿਹੜਾ ਇਹ ਕੰਟਰੀ ਲਈ ਵਧੀਆ ਕਰੂਗਾ।
ਹੂੰ। ਇੱਕ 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 ਆਖਰੀ ਸਵਾਲ ਅਵਤਾਰ ਜੀ ਲੈ ਲੈਂਦੇ ਹਾਂ ਤੁਹਾਡੇ ਤੋਂ ਪਹਿਲਾਂ ਹੀ।
ਹਾਂਜੀ। ਹਾਂਜੀ।
ਬਈ ਤੁਸੀਂ ਰਹਿੰਦੇ ਹੋ ਸਰੀ 'ਚ, ਸਰੀ ਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਔਰ ਸਭ ਤੋਂ ਵੱਧ ਕਹਿ ਲਓ ਵਸੋਂ ਪੰਜਾਬੀਆਂ ਦੀ ਇੱਥੇ ਹੈ। ਔਰ ਇੱਥੋਂ ਦੇ ਜਿਹੜੇ ਚਾਹੇ ਉਹ ਮੈਂਬਰ ਪਾਰਲੀਮੈਂਟ ਹੈ, ਚਾਹੇ ਵਿਧਾਨ ਸਭਾ 'ਚ ਹੈ, ਪੰਜਾਬੀ ਅਹਿਮ ਰੋਲ ਅਦਾ ਕਰਦੇ ਆ।
ਬਿਲਕੁਲ ਕਰਦੇ ਜੀ।
ਜਿਹੜਾ ਵੀ ਨੁਮਾਇੰਦਾ ਆਉਂਦਾ, ਚਾਹੇ ਵਿਧਾਨ ਸਭਾ 'ਚ ਹੈ, ਚਾਹੇ ਲੋਕ ਸਭਾ 'ਚ ਜਾਂਦਾ ਹੈ ਨਾ। ਤੇ ਚੋਣਾਂ ਨੇੜੇ ਨੇ, ਕਿਸ ਤਰ੍ਹਾਂ ਦੀਆਂ ਸਰਗਰਮੀਆਂ ਕਿਸ ਤਰ੍ਹਾਂ ਦੀਆਂ ਨੇ ਮਿੰਨੀ ਪੰਜਾਬ 'ਚ ਜੀ?
ਦੇਖੋ ਜੀ, ਸਰੀ ਦੇ ਵਿੱਚ ਮਾਹੌਲ ਗਰਮ ਹੋ ਚੁੱਕਿਆ ਜੀ ਹੁਣ ਟਰੂਡੋ ਦੇ ਅਸਤੀਫੇ ਤੋਂ ਬਾਅਦ ਤਾਂ ਬਹੁਤ ਜ਼ਿਆਦਾ। ਤੇ ਸਰੀ ਦੀਆਂ ਜਿਹੜੀਆਂ 3-4 ਸੀਟਾਂ ਨੇ ਤੇ ਨਾਲ ਡੈਲਟਾ ਹੋ ਗਿਆ, ਐਬਸਫੋਰਡ ਵਿੱਚ ਵੀ ਬਹੁਤ ਪੰਜਾਬੀਆਂ ਦੀ ਪਾਪੂਲੇਸ਼ਨ ਆ। ਨੋਮੀਨੇਸ਼ਨ ਪ੍ਰੋਸੈਸ ਚੱਲ ਰਹੇ ਨੇ ਜੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤੇ ਆਪਣੀ ਕਮਿਊਨਿਟੀ ਦੇ ਬਹੁਤ ਸਾਰੇ ਜਿਹੜੇ ਲੀਡਰ ਨੇ, ਜਿਹੜੇ ਲੜਨ ਦੇ ਚਾਹਵਾਨ ਨੇ, ਉਹ ਆਪਣੇ ਆਪਣੇ ਕੈਂਪੇਨ ਰਨ ਕਰ ਰਹੇ ਨੇ ਵੱਖ-ਵੱਖ ਪਾਰਟੀਆਂ ਤੋਂ। ਕੰਜ਼ਰਵੇਟਿਵ ਪਾਰਟੀ ਦੇ ਵਿੱਚ ਜ਼ਿਆਦਾ ਜੋਸ਼ ਦੇਖਿਆ ਜਾ ਰਿਹਾ ਕਿਉਂਕਿ ਉਹਨਾਂ ਦੀ ਲਹਿਰ ਜਿਹੜੀ ਕਿ ਕਿਸੇ ਤੋਂ ਲੁਕੀ ਨਹੀਂ ਹੋਈ। ਹਰ ਸਰਵੇ ਦੇ ਵਿੱਚ 200 ਪਲੱਸ ਸੀਟ ਉਹਨਾਂ ਨੂੰ ਦਿਖਾਈ ਜਾ ਰਹੀ ਹੈ। ਤੇ ਚਲੋ ਇਲੈਕਸ਼ਨਾਂ ਦਾ ਪਤਾ ਕੁਛ ਨਹੀਂ ਹੁੰਦਾ ਕੀ ਹੋਣਾ, ਬਟ ਰਾਈਟ now wave ਤੇ ਰਾਈਡ ਕਰ ਰਹੇ ਨੇ।
ਆਪਣੇ ਪੱਤਰਕਾਰ ਭਾਈਚਾਰੇ ਵੱਲੋਂ ਵੀ ਹਰਜੀਤ ਗਿੱਲ ਨੇ ਜੀ?
ਹਾਂਜੀ ਸਰ, ਉਹ ਸਰੀ ਨਿਊਟਨ ਤੋਂ ਉਹਨਾਂ ਨੂੰ ਟਿਕਟ ਕਨਫਰਮ ਹੋ ਚੁੱਕੀ ਹੈ ਜੀ ਤੇ ਉਹ ਮੈਦਾਨ ਦੇ ਵਿੱਚ ਨੇ। ਉਹਨਾਂ ਦੀ ਚੋਣ ਹੈਗੀ ਸੁੱਖ ਧਾਲੀਵਾਲ, ਜਿਹੜੇ ਕਿ ਮੌਜੂਦਾ ਐਮਪੀ ਨੇ ਲਿਬਰਲ ਵੱਲੋਂ, ਉਹਨਾਂ ਦੇ ਖਿਲਾਫ ਉਹ ਇਲੈਕਸ਼ਨ ਲੜ ਰਹੇ ਨੇ। ਤੇ ਮਜ਼ੇ ਦੀ ਗੱਲ ਇਹ ਹੈ ਵੀ ਦੋਨੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਸਟੂਡੈਂਟ ਨੇ ਤੇ ਮੈਂ ਵੀ ਉੱਥੋਂ ਪੜ੍ਹਿਆ ਤੇ ਸਾਨੂੰ ਤਾਂ ਇਹ ਲੱਗਦਾ ਹੁੰਦਾ ਵੀ ਯਾਰ ਸਾਡੇ ਕਾਲਜ ਦਾ ਲੁਧਿਆਣੇ ਦੇ ਲਿੰਕਡ ਬੰਦੇ।
ਨਹੀਂ, ਅੱਛਾ, ਇੱਕ ਹੋਰ ਵੀ ਅਵਤਾਰ ਜੀ, ਹੈ ਵੀ ਲੁਧਿਆਣਵੀ ਨੇ ਦੋਨੇ ਜੀ।
ਹਾਂਜੀ, ਤੇ ਇਸ ਤੋਂ ਬਿਨਾਂ ਹੋਰ ਵੀ ਲੁਧਿਆਣੇ ਤੋਂ ਜ਼ਿਲ੍ਹੇ ਤੋਂ ਇੱਕ ਸੁਖਪੰਦਰ ਜੀ ਨੋਮੀਨੇਸ਼ਨ ਚ ਨੇ ਫਰੀਦਕੋਟ ਤੋਂ ਤੇ ਉਹ ਵੀ ਕਰ ਰਹੇ ਨੇ। ਤੇ
ਮੇਰੇ ਖਿਆਲ ਜਿਹੜੇ ਕਬੱਡੀ ਪ੍ਰਮੋਟਰ ਨੇ।
ਹਾਂਜੀ, ਤੇ ਹਾਂ, ਤੇ ਇੱਕ ਐਡਮਿੰਟਨ ਤੋਂ ਆਪਣੇ ਜਸਪ੍ਰੀਤ ਸੱਗੂ ਜੀ, ਉਹ ਵੀ ਟੈਮ ਉਪਲ ਜੀ ਤੋਂ ਪੁਰਾਣੇ ਆਏ ਹੋਏ ਨੇ ਤੇ ਬਹੁਤ ਨੇ ਜਿਹੜੇ ਪੰਜਾਬੀ ਆਪਣੀ ਕਮਿਊਨਿਟੀ ਦੇ
ਸੁਖਪੰਦਰ। ਪੰਜਾਬੀ ਖੈਰ ਇੱਥੇ, ਹਾਂ, ਪੰਜਾਬੀਆਂ ਦੀ ਜਿਹੜੀ ਹੋਂਦ ਆ ਇੱਥੇ ਰੜਕਵੀਂ ਹੈ ਔਰ ਕਹਿ ਲਈਏ ਛੋਟੀ ਕੁਰਸੀ ਤੋਂ ਲੈ ਕੇ ਪਾਰਲੀਮੈਂਟ ਤੱਕ ਪੰਜਾਬੀਆਂ ਦੀ ਰੜਕਵੀਂ ਹੋਂਦ ਆ ਔਰ ਪੰਜਾਬੀਆਂ ਨੇ ਬੜੀ ਮਿਹਨਤ ਕਰਕੇ ਇੱਥੇ
ਬਿਲਕੁਲ। ਦੇਖੋ ਜੀ, ਸਾਰੀਆਂ ਪਾਰਟੀਆਂ ਇਸ ਚੀਜ਼ ਨੂੰ ਇਗਨੋਰ ਨਹੀਂ ਕਰ ਸਕਦੀਆਂ, ਜਿਹੜੀ ਮਰਜ਼ੀ ਪਾਰਟੀ ਹੋਵੇ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਉਹ ਦਿੰਦੇ ਨੇ ਸਾਰੀਆਂ ਕਮਿਊਨਿਟੀਆਂ ਨੂੰ, ਇਕੱਲੇ ਪੰਜਾਬੀਆਂ ਨੂੰ ਨਹੀਂ, ਕਿਉਂਕਿ ਕੈਨੇਡਾ ਬੜਾ ਫੇਅਰ ਐਂਡ ਫ੍ਰੀ ਕੰਟਰੀ ਆ, ਇਹ ਨਹੀਂ ਹੈਗਾ। ਬਟ ਜਿੰਨੀ ਜ਼ਿੰਮੇਵਾਰੀ ਮਿਲਦੀ ਆ ਫਿਰ ਉਨੀ ਆਪਣੇ ਤੇ ਜ਼ਿੰਮੇਵਾਰੀ ਆ ਵੀ ਜਾਂਦੀ ਆ, ਐਜ਼ ਅ ਕਮਿਊਨਿਟੀ ਵੀ ਆ ਜਾਂਦੀ ਆ ਵੀ ਆਪਾਂ ਚੰਗੇ ਨੁਮਾਇੰਦੇ ਚੁਣ ਕੇ ਭੇਜੀਏ ਉੱਥੇ ਤੇ ਜਿਹੜੇ ਕਿ ਸਾਡੇ ਮੁੱਦਿਆਂ ਦੇ ਉੱਤੇ ਠੋਕ ਕੇ ਲੜ ਸਕਣ, ਗੱਲ ਕਰ ਸਕਣ। ਤੇ ਇਸ ਵਾਰ ਲੋਕਾਂ 'ਚ ਇਲੈਕਸ਼ਨ ਨੂੰ ਲੈ ਕੇ ਥੋੜ੍ਹੀ ਜਿਹੀ ਉਤਸੁਕਤਾ ਜ਼ਿਆਦਾ, ਕਿਉਂਕਿ ਜੌਬਾਂ 'ਚ ਕਮੀ ਆ, ਰਿਸੈਸ਼ਨ ਆ ਚੁੱਕੀ ਆ, ਉਹਦੇ ਕਰਕੇ ਥੋੜ੍ਹਾ ਜਿਹਾ ਪ੍ਰੈਸ਼ਰ ਹੈਗਾ ਵੀ ਲੋਕ ਚਾਹੁੰਦੇ ਨੇ ਵੀ ਰਾਹਤ ਮਿਲੇ ਸਾਰਿਆਂ ਨੂੰ, ਸਾਰਿਆਂ
ਇਹ ਭਖਦੇ ਮੁੱਦੇ ਆ, ਇਹ ਭਖਦੇ ਮੁੱਦੇ ਆ।
ਠੀਕ ਹੈ ਜੀ।
ਜੀ, ਧੰਨਵਾਦ ਅਵਤਾਰ ਜੀ, ਤੁਸੀਂ ਜੁੜ ਕੇ ਕੈਨੇਡਾ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਤੇ ਬੜੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਔਰ ਭਵਿੱਖ 'ਚ ਵੀ ਤੁਹਾਡੇ ਨਾਲ ਜੁੜਦੇ ਰਵਾਂਗੇ। ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਰ।